ਸਥਾਨਿਕ ਦੂਰੀ ਉਸ ਤੇ ਲਾਗੂ ਹੁੰਦੀ ਹੈ ਜੋ ਇੱਕ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ ਉਸ ਤੇ ਲਾਗੂ ਦੂਜਾ ਕਾਲ ਦੂਰੀ ਸਮੇਂ ਦੀ ਦੂਰੀ ਕਾਲ ਦੂਰੀ ਵੀ ਪਰਮਾਤਮਾ ਤੇ ਲਾਗੂ ਨਹੀਂ ਆਉਂਦੀ ਕਿਉਂਕਿ ਆਕਾਲ ਹੈ ਉਹ ਸਮੇਂ ਦੇ ਵਿੱਚ ਨਹੀਂ ਹੈ ਉਹ ਕਾਲ ਦੇ ਵਿੱਚ ਨਹੀਂ ਹੈ ਉਹ ਕਾਲ ਨੂੰ ਬਣਾਉਣ ਵਾਲਾ ਹੈ ਕਾਲ ਉਸ ਨੂੰ ਨਹੀਂ ਮਿਟਾ ਸਕਦਾ ਉਹੀ ਕਾਲ ਨੂੰ ਮਿਟਾ ਦਿੰਦਾ ਹੈ ਉਹ ਇੱਕ ਦਿਨ ਸਮੇਂ ਨੂੰ ਖਤਮ ਕਰ ਦਿੰਦਾ ਹੈ ਮਹਾਕਾਲ ਕਾਲ ਦਾ ਆਰਾਧੇ ਉਹ ਮਹਾਕਾਲ ਜੋ ਕਾਲ ਦਾ ਵੀ ਮਹਾਕਾਲ ਹੈ ਕਲ ਗਈਦਰ ਕਹਿੰਦੇ ਮੈਂ ਉਹਦੀ ਆਰਾਧਨ ਮੈਂ ਉਹਦੀ ਸਾਜਨਾ ਤੇ ਮੈਂ ਉਹਦੀ ਤਬਸਿਆ ਕਰਦੀ ਕਾਲ ਜਿਸ ਨੂੰ ਨਾਸ ਨਹੀਂ ਕਰ ਸਕਦਾ ਕਾਲ ਸੰਸਾਰ ਨੂੰ ਨਾਸ ਕਰ ਦਿੰਦਾ ਸਭ ਕੁਝ ਸਮੇਂ ਚ ਬਣਿਆ ਸਮਾ ਮਿਟਾ ਦੇ ਦਿੰਦਾ ਸਮਾਇਕ ਦਿਨ ਸੂਰਜ ਨੂੰ ਵੀ ਮਿਟਾ ਦੇਗਾ ਪਤਾ ਸਮੇਂ ਵਿੱਚ ਤਿੰਨ ਕਿਰਿਆਵਾਂ ਹੁੰਦੀਆਂ ਨੇ ਵਧਣਾ ਘਟਣਾ ਮਿਟਣਾ